ਇਹ ਕਿੰਨਾ ਟਾਈਮ ਹੋ ਗਿਆ ਇਹਨੂੰ ਪਏ ਨੂੰ?
ਇਹਨੂੰ ਚਾਰ ਤੋਂ ਪੰਜ ਘੰਟੇ ਹੋ ਗਏ ਪਏ ਨੂੰ ਉਰੇ।
ਸਾਹ ਚੱਲਦੇ ਨੇ ਇਹਦੇ।
ਹਾਂ ਕਾਲੂ, ਕਿੰਨਾ ਟਾਈਮ ਹੋ ਗਿਆ ਇਹਨੂੰ ਪਏ ਨੂੰ?
ਚਾਰ ਤੋਂ ਪੰਜ ਘੰਟੇ ਹੋ ਗਏ ਇਹਨੂੰ ਪਏ ਨੂੰ ਉਰੇ। ਇਹਦੇ ਪੰਜ ਛੇ ਬਾਲਟੀਆਂ ਪਾਣੀ ਦੀਆਂ ਪਾਤੀਆਂ, ਇਹਨੂੰ ਕੋਈ ਸੁਰਤ ਨਹੀਂ ਹੈਗੀ।
ਕਿ ਕੋਈ ਸੁਰਤ ਨਹੀਂ ਹੈ, ਪਤਾ ਨਹੀਂ ਲੱਗਿਆ ਕੌਣ ਹੈ ਕੌਣ ਨਹੀਂ।
ਸਾਰੇ ਆਉਣ ਜਾਣ ਲੱਗਿਆ, ਦਿਖਾਓ ਜਨਾਨੀਆਂ ਇੱਥੇ ਸ਼ੋਪਿੰਗ ਕਰਦੀਆਂ ਨੇ, ਸਾਰੀਆਂ ਡ- ਡਰ ਰਹੀਆਂ ਨੇ, ਡਰ ਡਰ ਕੇ ਪਿੱਛੇ ਨੂੰ ਹੋ ਹੋ ਕੇ ਲੰਘ ਰਹੀਆਂ ਨੇ।
ਇਹ ਹੈ ਕਿੱਥੇ ਦਾ, ਕੋਈ ਮਾੜੀ ਮੋਟੀ ਜਾਣਕਾਰੀ ਹੈਗੀ ਇਹਦੇ ਬਾਰੇ ਤੁਹਾਨੂੰ?
ਇਹ ਇਹ ਬੰਦਾ ਸਵੇਰੇ ਸਾਗ ਵੇਚਣ ਆਉਂਦਾ ਜੀ ਉਰੇ ਬਾਜ਼ਾਰ ਦੇ ਵਿੱਚ, ਮਰਾੜੂ ਪਿੰਡ ਦਾ ਇਹ ਸੈਂਸੀ ਆ ਇਹ ਮੁੰਡਾ ਇਹ।
ਠੀਕ ਹੈ, ਠੀਕ ਹੈ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਪਤਾ ਲੱਗੇ ਨੂੰ?
ਚਿੱਟਾ ਚਿੱਟਾ ਚੁੱਟਾ ਇਹਦਾ ਪੀਤਾ ਹੋਇਆ, ਟੀਕਾ ਟੂਕਾ ਲਾਇਆ ਹੋਇਆ ਇਹਦਾ, ਪੰਜ ਘੰਟੇ ਹੋ ਗਏ ਇਹਨੂੰ ਉਰੇ ਪਏ ਨੂੰ।
ਠੀਕ ਹੈ। ਕੋਈ ਪੁਲਿਸ ਨੂੰ ਇਤਲਾਹ ਕੋਈ ਕਿਸੇ ਨੂੰ ਦਿੱਤੀ ਹੈ ਤੁਸੀਂ ਨੇ?
ਹਜੇ ਫਿਲਹਾਲ ਕਿਸੇ ਨੂੰ ਕੋਈ ਸੀਗਾ, ਇਹ ਉੱਠ ਕੇ ਚਲੇ ਜਾਊਗਾ, ਪਾਣੀ ਪੂਣੀ ਪਾਇਆ ਸੀ, ਉੱਠ ਕੇ ਚਲੇ ਜਾਊਗਾ।
ਸਾਨੂੰ ਐ ਦੀ ਦਾਰੂ ਪੀਤੀ ਹੋਣੀ ਇਹਦੀ।
ਅਸੀਂ ਤਾਂ ਕਿਹਾ ਜੀ ਉਹ ਕਾਹਨੂੰ ਪੁਲਿਸ ਨੂੰ ਬੁਲਾਉਣਾ ਹਨਾ, ਤੇ ਉੱਠਿਆ ਨਹੀਂ, ਫਿਰ ਹਾਰ ਕੇ ਹੁਣ ਤੁਹਾਨੂੰ ਫੋਨ ਕੀਤਾ ਮਹਾਰਾਜ ਜੀ।
ਹੂੰ, ਠੀਕ ਹੈ ਜੀ, ਧੰਨਵਾਦ।
ਸਾਨੂੰ ਐ ਦੀ ਦਾਰੂ ਪੀਤੀ ਹੋਣੀ ਇਹਦੀ, ਪਰ ਇਹਦੇ ਦਾਰੂ ਦਾ ਕੰਮ ਹੈ ਨਹੀਂਗਾ।
ਅੱਛਾ,
ਇਹ ਦਾਰੂ ਪੀਤੀ।
ਕੀ ਇਹ ਕੀ ਨਾਮ ਹੈ ਜੀ ਤੁਹਾਡਾ?
ਅੰਕਿਤ ਵਰਮਾ,
ਠੀਕ ਹੈ। ਤੁਹਾਡੀ ਵੀ ਉਰੇ ਸ਼ੋਪ ਹੈ?
ਆਪਣੇ ਹੈਪੀ ਜਵੈਲਰ।
ਹੈਪੀ ਜੁਐਲਰ ਜੀ।
ਹਾਂ, ਇਹਨੂੰ ਹੋ ਗਏ ਦੁਪਹਿਰ ਦਾ ਪਿਆ, ਚਾਰ ਪੰਜ ਘੰਟੇ ਹੋ ਗਏ।
ਕਿੰਨਾ ਟਾਈਮ ਹੋ ਗਿਆ ਇਹਨੂੰ ਪਏ ਨੂੰ? ਚਾਰ ਪੰਜ ਘੰਟੇ ਹੋ ਗਏ।
ਹਾਂ,
ਕਿਸੇ ਨਾਲ ਆਇਆ ਸੀ ਜਾਂ ਇਕੱਲਾ ਹੀ?
ਇਕੱਲਾ ਹੀ ਆ ਜੀ ਇਹ।
ਕਿਹੜੇ ਪਿੰਡ ਦਾ ਜੀ ਇਹ?
ਇਹ ਮਰਾੜੂ ਪਿੰਡ ਦਾ ਸਾਗਰ ਸੂਗ।
ਨਸ਼ਾ ਕੀਤਾ ਹੋਇਆ ਨੇ ਹੈਂ,
ਹਾਂ, ਇਹ ਜੇ ਸਾਨੂੰ ਐ ਦੀ ਦਾਰੂ ਪੀਤੀ ਹੋਈ ਆ, ਇਹ ਦਾਰੂ ਪੀਤੀ ਹੁੰਦੀ ਫਿਰ ਤਾਂ ਨਸ਼ਾ ਉਤਰ ਜਾਂਦਾ।
ਫਿਰ ਤਾਂ ਉਤਰ ਜਾਂਦਾ।
ਹੋਰ ਕੋਈ ਕੰਮ ਕੀਤਾ ਹੋਇਆ ਇਹਦਾ, ਵੀ ਚਿੱਟਾ ਚੁੱਟਾ ਉਹ ਜਾਂ ਟੀਕੇ ਟੂਕੇ ਲਾਏ ਹੋਣਗੇ ਨੇ।
ਠੀਕ ਹੈ, ਠੀਕ। ਹਾਂ, ਉਹ ਤਿਉਹਾਰਾਂ ਦਾ ਟਾਈਮ ਹੈ, ਇਸ ਕਰਕੇ ਲੇਡੀਜ਼ ਵੀ ਆਉਂਦੀਆਂ ਬਹੁਤ, ਉਹਦੇ ਕਰਕੇ ਬੜੀ ਮੁਸ਼ਕਲ ਹੈ।
ਤਿਉਹਾਰਾਂ ਦਾ ਟਾਈਮ ਆ। ਬਿਲਕੁਲ ਜੀ ਬਿਲਕੁਲ।
ਅੱਛਾ, ਪ੍ਰਸ਼ਾਸਨ ਨੂੰ ਕਿਸੇ ਨੂੰ ਜਾਂ ਪੁਲਿਸ ਨੂੰ ਦੱਸਿਆ ਕੋਈ?
ਕਿਸੇ ਨੂੰ ਦੱਸਿਆ ਨਹੀਂ ਹੈਗਾ ਜੀ। ਅਸੀਂ ਹੁਣੇ ਨਿਕਲੇ ਕੋਲ ਦੀ ਤਾਂ ਸਾਨੂੰ ਪਤਾ ਲੱਗਿਆ।
ਠੀਕ ਹੈ ਜੀ, ਠੀਕ ਹੈ ਵਰਮਾ ਜੀ, ਧੰਨਵਾਦ।
ਠੀਕ ਹੈ ਜੀ।